ਈ ਤੁਦ ਡਿਠੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਦੀ ਤੁਦ ਡਿਠੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਦੀ ਕੱਤੀਆ ਸਤਨਾਮ ਵਾਹੀ ਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਬ੍ਰਹਮ ਬਿੰਦਾ ਤੇ ਸਦਾ ਬ੍ਰਹਮਤ ਰਹਿ ਇਕ ਸ਼ਬਦ ਲਵ ਲਈ ਨਵ ਨਿਧੀ 18 ਸiddhi ਪਿੱਛੇ ਲੱਗੀਆਂ ਫਿਰ ਜੋ ਹਰ ਹਿਰਦੈ ਸਦਾ ਵਸਾਈ ਬ੍ਰਹਮ ਬਿੰਦੂ ਤੇ ਸਦਾ ਬ੍ਰਹਮਤਰ ਹੈ ਏਕ ਸ਼ਬਦ ਲਿਵ ਲਾਈ ਨਵ ਨਿਧੀ 18 ਸiddhi ਪਿੱਛੇ ਲੱਗੀਆਂ ਫਿਰ ਜੋ ਹਰ ਹਿਰਦੈ ਸਦਾ ਵਸਾਈ ਬਿਨ ਸਤਗੁਰ ਨਾ ਹੋ ਨਾ ਪਾਈਐ 부ਜੋ ਕਰ ਵਿਚਾਰ ਨਾਨਕ ਊਰੇ ਭਾਗ ਸਤਗੁਰ ਮਿਲੈ ਸੁਖਾ ਪਾਈ ਯੁਗ ਚਾਰ ਮਹੱਲਾ ਤੀਜਾ ਕਿਆ ਗਬਰੂ ਕਿਆ ਬਿਰਧ ਹੈ ਮਨ ਮੁਖਾ ਤ੍ਰਿਸ਼ਨਾ ਭੁਖ ਨ ਜਾਏ ਗੁਰਮੁਖ ਸ਼ਬਦ ਦੇ ਰਤੀਆ ਸੀਤਲ ਹੋਈ ਆਪ ਗਵਾਈ ਅੰਦਰ ਤ੍ਰਿਪਤ ਸੰਤੋਖੇ ਆ ਫਿਰ ਭੁੱਖ ਨਾ ਲੱਗੈ ਆ ਨਾਨਕ ਜੇ ਗੁਰਮੁਖ ਕਰੈ ਸੋ ਪਰਵਾਣ ਹੈ ਜੋ ਨਾਮ ਰਹਿ ਲੇਵ ਲਾਈ ਪਾਉੜੀ ਹਉ ਬਲੇ ਹਾਰੀ ਤਨ ਕਉ ਜੋ ਗੁਰਮੁਖ ਸਿਖਾ ਜੋ ਹਰ ਨਾਮ ਧਿਆਈਂ ਦੀ ਤਿੰਨ ਦਰਸ਼ਨ ਪਿਖਾ ਸੋਣਾ ਕੀਰਤਨ ਹਰ ਗੁਣ ਰਵਾ ਹਰ ਜਸ ਮਨ ਲਿਖਾ ਹਰ ਨਾਮ ਸਲਾਹੀ ਰੰਗ ਸਿਉ ਸਭ ਕਿਲ ਵਿਖੇ ਕਿਰਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿਥੈ ਮੇਰਾ ਗੁਰ ਧਰੇ ਵਿਖਾ ਹਾਰ ਨਾਮ ਸਲਾਹੀ ਰੰਗ ਸਿਉ ਸਭ ਕਿਲ ਵਿਖ ਕਿਰਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿਥੇ ਮੇਰਾ ਗੁਰ ਧਰੇ ਵਿਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਲੋਕ ਮਹਲਾ ਤੀਜਾ ਬ੍ਰਹਮ ਬਿੰਦੈ ਤਿਸਦਾ ਬ੍ਰਹਮ ਅਤਰਹ ਏਕ ਸ਼ਬਦ ਲੈਵ ਲਾਈ ਨਵ ਨਿਧਿ ਅਠਾਰਹ ਸiddhi ਪਿੱਛੇ ਲੱਗੀਆਂ ਫਿਰਹ ਜੋ ਹਰ irdਾ ਸਦਾ ਵਸਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ